ਅੱਛਾ, ਤੇ ਹੁਣ ਤੁਸੀਂ ਭਾਬੀ ਕਰਕੇ ਮੇਰੇ ਨਾਲ ਲੜੋਗੇ? ਵੇਖ ਲੈਨੀ ਆ ਮੈਂ ਕਿੰਨੀਆਂ ਕੁ ਤੁਹਾਨੂੰ ਭਾਬੀ ਪੱਕੀਆਂ ਖਵਾਲ ਦਿੰਦੀ ਆ। ਮੈਂ ਚੱਲ ਜੰਨੀ ਆ ਕੁੜੀ ਛੱਡ ਕੇ, ਵੇਖਨੀ ਆ ਨਾਲੇ ਤੁਹਾਡੀ ਕੁੜੀ ਨੂੰ ਕਿੰਨਾ ਕੁ ਸਾਂਭਦੀ ਆ ਉਹ। ਮੈਂ ਤੁਹਾਨੂੰ ਦੱਸਾਂ, ਹਾਂ ਨਾ ਮਨ ਚੋਂ ਭੁਲੇਖਾ ਕੱਢ ਛੱਡੋ ਵੀ ਕੋਈ ਤੁਹਾਡੀ ਕੁੜੀ ਨੂੰ ਸਾਂਭ ਜੂਗਾ। ਉਹ ਕਿਸੇ ਨੇ ਨਹੀਂ ਪੁੱਛਣਾ ਹੈਗਾ। ਉਹ ਸਕੂਲੋਂ ਆਉਂਦੀ ਹੈ ਨਾ ਵਿਚਾਰੀ, ਉਹਨੂੰ ਤੇ ਕਿਤੇ ਪਾਣੀ ਦਾ ਘੁੱਟ ਨਹੀਂ ਪੁੱਛਦੀ ਹੈਗੀ ਭਾਬੀ ਜੇ ਮੈਂ ਨਾ ਘਰ ਹੋਵਾਂ ਤੇ। ਵੇਖਨੀ ਮੈਂ ਕਿੰਨਾ ਕੁ ਸਾਂਭਦੀ ਆ ਉਹ। ਚੱਲ ਜੰਨੀ ਆ ਫਿਰ ਮੈਂ।
ਕਮਰੇ 'ਚ ਸੁੱਤੀ ਸੀ ਕਿ ਖੁਰਲੀ 'ਚ? ਮੈਨੂੰ ਸਾਰਾ ਹੀ ਪਤਾ ਵਾ ਵੀ ਤੈਨੂੰ ਵਿਪਨ ਭਾਜੀ ਨੇ ਨਾ ਰਾਤੀ ਕਮਰੇ ਦੇ ਵਿੱਚੋਂ ਵੀ ਬਾਹਰ ਕੱਢਤਾ ਸੀਗਾ। ਤੇਰੇ ਕੀ ਇਰਾਦੇ ਆ ਵੀ ਕਮਰੇ ਦੇ ਵਿੱਚ ਕੰਧ ਆ ਤੇ ਕਿਸੇ ਨੂੰ ਕੁਛ ਸੁਣਦਾ ਹੀ ਨਹੀਂ ਆ? ਸੁਣਦਾ ਤੇ ਮੈਨੂੰ ਸਾਰਾ ਕੁਛ ਹੀਗਾ, ਪਰ ਮੈਂ ਨਾ ਤੁਹਾਡੇ ਮੀਆਂ ਬੀਬੀ ਦੇ ਮਸਲੇ ਦੇ ਵਿੱਚ ਕੁਛ ਬੋਲੀ ਨਹੀਂ। ਮੈਂ ਕਿਹਾ ਜੇ ਮੈਂ ਚਲ ਗਈ ਨਾ ਤੇ ਪੂਜਾ ਨੇ ਸਗੋਂ ਕਹਿਣਾ ਵਾ ਕਿ ਤੂੰ ਕਪੱਤ ਪਾਇਆ ਵਾ।
ਨਹੀਂ, ਤੇਰੀ ਕਹਿਣ ਦਾ ਮਤਲਬ ਮੈਂ ਸਦਾਈ ਆ? ਉਹ ਮੈਂ ਘਰ ਚ ਨਹੀਂ ਰਹਿਣ ਡਿਆ? ਉਹ ਮੈਂ ਬੋਲਾ ਥੋੜੀ ਆ? ਉਹ ਮੈਨੂੰ ਸਾਰਾ ਸੁਣ ਡਿਆ ਕੀ ਕਰਦੀ ਆ ਤੂੰ। ਨਾਲੇ ਮੇਰੀ ਗੱਲ ਸੁਣ, ਮੈਨੂੰ ਇਹਨਾਂ ਤਾਪ ਨਾ ਚੜਾ, ਉਹ ਨਾ ਕਿ ਮੈਂ ਤੈਨੂੰ ਫੈਂਟੀ ਲਾਦਾ ਇੱਥੇ ਪੈਣੇ।